ਚਾਹੀਦੀ ਹੈ ਕਿ ਡਿਊਟੀ ਡਾਕਟਰ ਦੀ ਜ਼ਿੰਮੇਵਾਰੀ ਨਹੀਂ ਹੁੰਦੀ?
ਬਿਲਕੁਲ। ਇਹ ਸਾਰਿਆਂ ਦੀ ਸਟਾਫ ਦੀ ਔਰ ਜਿਹੜੇ ਉਹਨਾਂ ਦੇ ਹੈਗੇ ਆ EMT, ਉਹਨਾਂ ਦੀ ਸਾਰਿਆਂ ਦੀ ਡਿਊਟੀ ਹੈ, ਜਦੋਂ ਵੀ ਇਹੋ ਜਿਹਾ ਪੇਸ਼ੈਂਟ ਸ਼ਿਫਟ ਕਰਨਾ ਹੈਗਾ, ਉਹ ਸਾਰੀਆਂ ਦੇਖ ਕੇ ਆਪਣੀ ਟਰਾਲੀ ਦੇ ਨਾਲ ਉਹਨਾਂ ਦੇ ਸਟ੍ਰੈਚਰ ਦੇ ਵਿੱਚ ਹੀ ਆਕਸੀਜਨ ਦੀ ਪ੍ਰੋਵੀਜ਼ਨ ਹੈਗੀ ਹੈ ਔਰ ਉਹਦੇ ਨਾਲ ਹੀ ਕਰਨਾ ਚਾਹੀਦਾ।
ਨਹੀਂ, ਐਮਰਜੈਂਸੀ ਡਾਕਟਰ ਨੂੰ ਵੀ ਇਹ ਚਾਹੀਦਾ ਵਾ ਕਿ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਐਂਬੂਲੈਂਸ ਦੇ ਵਿੱਚ ਆਕਸੀਜਨ ਦੇਖਣੀ ਜ਼ਰੂਰੀ ਹੈ, ਹੈਗੀ ਹੈ ਕਿ ਨਹੀਂ ਹੈਗੀ?
ਡਾਕਟਰ ਸਾਹਿਬ, ਤੁਹਾਨੂੰ ਨਹੀਂ ਲੱਗਦਾ ਕਿ ਡਾਕਟਰ
ਜਿਹੜੇ ਜੀ EMT ਹੈਗੇ ਆ ਔਰ ਡਰਾਈਵਰ ਹੈਗੇ 108 ਦੇ, ਇਹ ਉਹਨਾਂ ਦੀ ਪ੍ਰੋਟੋਕਾਲ ਹੈ ਕਿ ਉਹਨਾਂ ਨੇ ਆਪਣੀ ਗੱਡੀ ਨੂੰ ਓਕੇ ਰੱਖਣਾ ਹੈ, ਅਪ ਟੂ ਡੇਟ ਰੱਖਣਾ ਹੈ।
ਸਾਹਿਬ, ਤੁਹਾਨੂੰ ਨਹੀਂ ਲੱਗਦਾ ਕਿ ਜਿਹੜੀ ਹੈ ਐਂਬੂਲੈਂਸ ਜਿਹੜੀ ਹੈ ਸਰਕਾਰੀ ਸਿਵਲ ਹਸਪੀਟਲ ਦੀ, ਉਹ ਕਾਫੀ ਜਿਹੜੀ ਹੈ ਪੁਰਾਣੀ ਹੋ ਚੁੱਕੀ ਹੈ, ਇਹਨੂੰ ਜਿਹੜਾ ਵਾ ਬਦਲ ਦੇਣਾ ਚਾਹੀਦਾ?
ਮੇਰੀ ਇੱਕ ਐਂਬੂਲੈਂਸ ਪੁਰਾਣੀ ਹੈ, ਬਟ ਮੇਰੀਆਂ ਚਾਰ ਐਂਬੂਲੈਂਸਸ ਹੋਰ ਬਿਲਕੁਲ ਨਵੀਆਂ ਹੈ।
ਨਹੀਂ ਡਾਕਟਰ ਸਾਹਿਬ, ਉਹ ਐਂਬੂਲੈਂਸ ਦੇ ਦਰਵਾਜ਼ੇ ਆ ਉਹ ਤਾਂ ਹਾਂ, ਉਹ ਤਾਂ
ਸਰ, ਦੇਖਣ ਦੇ ਵਿੱਚ ਆਇਆ ਉਹਦਾ ਡੋਰ ਵੀ, ਜਿਹੜਾ ਐਂਬੂਲੈਂਸ ਦਾ ਡੋਰ ਵੀ ਹੈ ਜੀ, ਉਹ ਮਤਲਬ ਇੱਕ ਕੱਪੜੇ ਦੇ ਨਾਲ ਬੰਨਿਆ ਹੋਇਆ ਸੀ।
ਕੱਪੜੇ ਨਾਲ ਬਣਿਆ ਹੋਇਆ।
ਕਿਹੜੀ ਐਂਬੂਲੈਂਸ ਦੀ ਗੱਲ ਕਰ ਰਹੇ ਹੋ?
108 ਐਂਬੂਲੈਂਸ ਜਿਹੜੀ ਸਿਵਲ ਵਾਲੀ।
ਜਿਹੜੀ ਐਂਬੂਲੈਂਸ ਹੁਣ ਆਈ ਸੀ।
ਮੈਂ 108 ਦੇ ਬਾਰੇ ਬਿਲਕੁਲ ਜਾਣਕਾਰੀ ਨਹੀਂ, ਮੈਂ ਆਪਣੀ ਐਂਬੂਲੈਂਸਸ ਬਾਰੇ ਗੱਲ ਕਰ ਸਕਦਾ।
ਸਰ, ਇਹਦੇ ਵਿੱਚ ਤੁਸੀਂ ਇਸ ਸਾਰਿਆਂ ਦੇ ਵਿੱਚ ਤੁਸੀਂ ਕਿਹਦੀ ਗਲਤੀ ਮੰਨਦੇ ਹੋ? ਐਂਬੂਲੈਂਸ ਵਾਲਿਆਂ ਦੀ ਮੰਨਦੇ ਹੋ ਜਾਂ ਪਬਲਿਕ?
ਇਹ ਤਾਂ ਜੀ ਅਗਰ ਇਸ ਪੁਆਇੰਟ ਤੇ ਹੈ ਤਾਂ ਫਿਰ ਆਪਾਂ ਨੂੰ ਇਹਦੀ ਜਾਂਚ ਕਰਨੀ ਪਏਗੀ। ਜਾਂਚ ਤੋਂ ਬਾਅਦ ਹੀ ਇਸ ਬਾਰੇ ਗੱਲ ਕੀਤੀ ਜਾ ਸਕਦੀ ਕਿ ਡਰਾਈਵਰ ਦਰਵਾਜ਼ਾ ਖੁੱਲ੍ਹਾ ਸੀ ਜਾਂ ਉਹਨੂੰ ਕੱਪੜਾ ਬੰਨ੍ਹਿਆ ਹੋਇਆ ਸੀ। ਇਹ ਸਾਰੀਆਂ ਗੱਲਾਂ ਉਸ ਲੈਵਲ ਤੇ ਜਾਂਚ ਹੋਣ ਤੋਂ ਬਾਅਦ ਹੀ ਇਸ ਬਾਰੇ ਬੋਲਿਆ ਜਾ ਸਕਦਾ।
ਕੀ ਸਰ, ਡਾਕਟਰ ਸਾਹਿਬ, ਇਸ ਬਾਰੇ ਹੁਣ ਜਾਂਚ ਕਮੇਟੀ ਬੈਠੇਗੀ?
ਹਾਂ, ਅਗਰ ਐਸੀ ਗੱਲ ਹੈ ਤਾਂ ਅਸੀਂ ਇਨਕੁਆਇਰੀ ਪੂਰੀ ਕਰ ਲਾਂਗੇ ਔਰ ਅਗਰ ਇਹਦੇ ਵਿੱਚ ਕੋਈ ਵੀ ਕਮੀ ਪੇਸ਼ੀ ਹੋਈ ਤਾਂ ਉਸ ਹਿਸਾਬ ਨਾਲ ਉਹਨਾਂ ਦੇ ਅਗੇਂਸਟ ਕਾਰਵਾਈ ਹੋਏਗੀ ਔਰ ਜਿਹੜੀ ਕਮੀ ਹੈਗੀ ਹੈ ਉਹਨੂੰ ਪੂਰਾ ਕਰਵਾਉਣ ਦੀ 108 ਵਾਲਿਆਂ ਨੂੰ ਕਿਹਾ ਜਾਏਗਾ।
ਸਰ, ਇੱਕ ਚੀਜ਼ ਹੋਰ ਆ, ਜਦੋਂ ਇਹ ਇਨਸੀਡੈਂਟ ਹੁੰਦਾ ਵਾ ਔਰ ਜਿਹੜੀ ਸਿਵਲ ਹਸਪੀਟਲ ਆ, ਇਹ this is the government property and ਜਦੋਂ ਪੱਤਰਕਾਰ ਇੱਥੇ ਇੱਕ ਖਬਰ ਕਰਨ ਆਉਂਦਾ ਵਾ ਤੇ ਤੁਹਾਡੇ ਡਾਕਟਰ ਵੱਲੋਂ ਉਹਨੂੰ, ਇੱਕ ਸੀਨੀਅਰ ਪੱਤਰਕਾਰ ਨੂੰ ਬੇਸ਼ਰਮ ਕਿਹਾ ਜਾਂਦਾ ਵਾ, ਸ਼ਰਮ ਕਰ ਲੈ ਇਹ ਤਾਂ।
ਮੈਂ ਉਸ ਗੱਲ ਨੂੰ ਤੁਹਾਨੂੰ ਬਾਹਰ ਵੀ ਐਕਸਪਲੇਨ ਕਰ ਚੁੱਕਾ ਕਿ ਇੱਕ ਹਸਪੀਟਲ ਦਾ ਇੱਕ ਡੈਕੋਰਮ ਹੋਣਾ ਚਾਹੀਦਾ। ਅਗਰ ਆਪਾਂ ਕਿਸੇ ਜਗ੍ਹਾ ਦੀ ਕਿਸੇ ਦੀ ਵੀਡੀਓਗ੍ਰਾਫੀ ਕਰਨਾ ਚਾਹੁੰਦੇ ਹਾਂ ਜਾਂ ਕਿਸੇ ਦੀ ਕੋਈ ਵੀ ਜਗ੍ਹਾ ਦੀ ਹਸਪੀਟਲ ਦੀ ਜਗ੍ਹਾ 'ਤੇ ਆਪਾਂ ਆ ਕੇ ਕੋਈ ਫੋਟੋ ਖਿੱਚਣਾ ਚਾਹੁੰਦੇ ਹਾਂ, ਇੱਕ ਪ੍ਰੋਟੋਕਾਲ ਹੋਣਾ ਚਾਹੀਦਾ। We should talk to the doctor, we should talk to the staff ਕਿ ਹਾਂ ਜੀ, ਅਸੀਂ ਆਏ ਹਾਂ, ਸਾਡਾ ਇਹ ਕੰਮ ਹੈ, ਆਪਣੀ ਇੰਟਰੋਡਕਸ਼ਨ ਦਿਓ। ਹੋ ਸਕਦਾ ਤੁਹਾਨੂੰ ਨਾ ਬੰਦਾ ਜਾਣਦਾ ਹੋਵੇ ਔਰ ਆਪਣੀ ਇੰਟਰੋਡਕਸ਼ਨ ਦਿਓ ਪ੍ਰੋਪਰਲੀ, ਆਪਣਾ ਦਿਖਾਓ।
ਸਰ, ਪ੍ਰੋਟੋਕੋਲ ਦੇ ਮੁਤਾਬਿਕ ਜੇ ਆਪਾਂ ਗੱਲ ਕਰਦੇ ਹਾਂ, ਤੁਸੀਂ ਕਿੱਥੇ ਲਿਖ ਕੇ ਲਾਇਆ ਇੱਥੇ ਕਿ ਇੱਥੇ ਫੋਟੋ ਖਿੱਚਣਾ ਮਨਾ ਵਾ ਜਾਂ ਇੱਥੇ ਕਿੱਥੇ ਸਾਰਾ?
ਲੱਗਾ ਹੋਇਆ, ਲਿਖਿਆ ਲਿਖਿਆ ਹੋਇਆ। ਮੇਰੇ ਉੱਥੇ ਕਮਰੇ ਦੇ ਬਾਹਰ ਵੀ ਲਿਖਿਆ ਹੋਇਆ ਕਿ videography is not allowed without permission.
ਨਹੀਂ ਸਰ, ਉਹ ਤੇ ਤੁਹਾਡੇ ਕਮਰੇ ਦੀ ਗੱਲ ਆ ਗਈ ਨਾ। ਜੇ ਅਸੀਂ ਐਮਰਜੈਂਸੀ ਆਣਾ ਪੈ ਕੇ ਤੁਹਾਡੇ ਦਫ਼ਤਰ ਦੇ ਵਿੱਚ ਪਤਾ ਦੇਖਣ ਜਾਈਏ,
ਬਸ ਹਸਪੀਟਲ ਤੁਸੀਂ ਤੁਹਾਡਾ ਸਵਾਲ ਸੀਗਾ ਲੱਗਾ ਹੈਗਾ ਕਿ ਨਹੀਂ ਹੈਗਾ, ਤੁਹਾਡਾ ਮੈਂ ਜਵਾਬ ਦੇ ਦਿੱਤਾ ਕਿ ਲੱਗਾ ਹੋਇਆ।
ਠੀਕ ਹੈ।
ਐਜ਼ ਪਰ ਦਾ ਪ੍ਰੋਟੋਕਾਲ ਇੱਕ ਡੈਕੋਰਮ ਹੈਗਾ ਚੀਜ਼ ਦਾ, let's maintain it and have a good relation.
Ki doctor ਕਿਸੇ ਦੇ ਇੱਦਾਂ ਪੱਤਰਕਾਰ ਨਾਲ ਬਦਤਮੀਜ਼ੀ ਕਰੂ, ਡਾਕਟਰ ਤੇ ਕੋਈ ਕਾਰਵਾਈ ਕੀਤੀ ਜਾਊਗੀ ਕਿ ਪੱਤਰਕਾਰ ਨੂੰ ਬੇਸ਼ਰਮ ਹੀ ਕਿਹਾ ਜਾਊਗਾ?
ਇਹ ਤਾਂ ਹੁਣ ਪਤਾ ਨਹੀਂ ਜੀ ਕੀ ਹੋਇਆ ਇਸ ਮੌਕੇ ਤੇ, ਤਾਂ ਮੈਂ ਸੀਗਾ ਨਹੀਂ। ਇਹ ਤਾਂ ਐਲੇਜਿੰਗ ਹੈ ਨਾ, ਇਹ ਆਪਾਂ ਸਿਰਫ ਇੱਕ ਦੂਜੇ ਤੇ ਇਲਜ਼ਾਮ ਲਗਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, which is not right, which is not right.
ਇਹ ਇਲਜ਼ਾਮ ਦੇ ਵਿੱਚ ਮੌਕੇ ਤੇ ਹੋਰ ਵੀ ਲੋਕ ਮੌਜੂਦ ਸੀਗੇ ਇੱਥੇ।
ਉਹਦੀ ਵੀ ਅਸੀਂ ਇਨਕੁਆਇਰੀ ਕਰ ਲੈਂਦੇ ਜੀ ਕਿ ਕਿਹੜਾ ਪੱਤਰਕਾਰ ਸੀਗਾ, ਕਿਉਂ ਆਇਆ, ਕਿਉਂ ਨਹੀਂ ਉਹਨੇ ਗੱਲ ਕੀਤੀ ਡਾਕਟਰ ਨਾਲ ਔਰ ਕਿਸ ਬੇਸਿਸ ਤੇ ਉਹਨੇ ਸਿੱਧੀ ਸਟ੍ਰੇਟ ਅਵੇ ਵੀਡੀਓਗ੍ਰਾਫੀ ਕੀਤੀ, ਇਸ ਬਾਰੇ ਵੀ ਜਾਂਚ ਹੋਏਗੀ। ਔਰ ਅਗਰ ਉਹ ਡਾਕਟਰ ਨੇ ਬੇਸ਼ਰਮ ਜਾਂ ਇਹੋ ਜਿਹੀ ਗੱਲ ਵਰਡ ਯੂਜ਼ ਕੀਤਾ ਹੈ ਔਰ ਉਹਨਾਂ ਦੇ ਵੀ ਗੱਲ ਪੁੱਛਿਆ ਜਾਏਗਾ।
ਠੀਕ ਹੈ।
ਠੀਕ ਹੈ ਸਰ, ਚਲੋ।
ਹਾਂਜੀ ਭਾਜੀ, ਕੀ ਨਾਮ ਆ ਤੁਹਾਡਾ ਜੀ?
ਪਵਿੱਤਰਪਾਲ ਸਿੰਘ।
ਤੁਸੀਂ ਐਂਬੂਲੈਂਸ ਦੇ ਵਿੱਚ ਕੀ ਹੋਇਆ ਸੀ?
ਸਰ, ਐਂਬੂਲੈਂਸ ਦਾ ਇਹ ਕਿ ਇਹਨਾਂ ਨੇ ਆਪਾਂ ਨੂੰ ਕੇਸ ਪਾਇਆ ਸੀ 108 ਤੇ।
ਹੂੰ।
ਆ ਗਿਆ, ਆਪਾਂ ਮਰੀਜ਼ ਚੱਕਿਆ।
ਹੂੰ।
ਮਰੀਜ਼ ਦੀ ਸਰਕੂਲੇਸ਼ਨ ਪਹਿਲਾਂ ਘੱਟ ਸੀ ਤੇ ਉਹ ਤੋਂ ਬਾਅਦ ਆਪਾਂ ਮਰੀਜ਼ ਬਾਹਰ ਲਿਆ ਕੇ ਉੱਥੇ ਜਦੋਂ ਗੱਡੀ ਦੇ ਵਿੱਚ ਚੜ੍ਹਨ ਲੱਗੇ ਸਟ੍ਰੈਚਰ ਤੇ, ਉਹਦੇ ਵਿੱਚੋਂ ਉਹਨੇ ਉੱਠ ਕੇ ਪਹਿਲਾਂ ਬਹਿ ਕੇ ਦੋ ਸਾਹ ਲਏ।
ਹੂੰ। ਹੂੰ। ਹੂੰ।
ਉਸ ਤੋਂ ਬਾਅਦ ਉਹਨੂੰ ਗੱਡੀ ਦੇ ਵਿੱਚ ਵਾੜਿਆ ਤੇ ਗੱਡੀ ਦੇ ਵਿੱਚ ਵਾੜਨ ਤੋਂ ਬਾਅਦ ਆਕਸੀਜਨ ਲਾਈ ਆ।
ਹੂੰ।
ਆਕਸੀਜਨ ਪਹਿਲਾਂ ਚੱਲੀ ਆ 5 ਤੇ।
ਹੂੰ। ਹੂੰ।
ਉਹ ਤੋਂ ਬਾਅਦ ਉਹ ਜਦੋਂ ਸਿਲੰਡਰ ਛੱਡਿਆ ਉਦੋਂ ਅਪ ਹੋ ਗਈ, ਉਹ ਤੋਂ ਬਾਅਦ ਡਾਊਨ ਹੋ ਗਈ।
ਹੂੰ। ਹੂੰ।
ਉਹ ਤੋਂ ਬਾਅਦ ਉਹਨੇ ਸਾਹ ਨਹੀਂ ਲਿਆ, ਉਹਨੂੰ ਇਸ ਕਰਕੇ ਉਹਦੇ ਵਿੱਚੋਂ ਕੱਢ ਕੇ ਇੱਥੇ ਲਿਆਂਦਾ ਕਿ ਆਕਸੀਜਨ ਨਹੀਂ ਚੱਲੀ।
ਹੂੰ।
ਉਹ ਤੋਂ ਬਾਅਦ ਅੰਦਰ ਲਿਆਂਦਾ ਵਾ ਤੇ ਉਹਦੀ ECG ਕਰਾਈ ਆ ਤੇ ਪੇਸ਼ੈਂਟ ਡੈੱਡ ਸੀ।
ਨਹੀਂ, ਤੁਹਾਡੇ ਤੇ ਐਲੀਗੇਸ਼ਨ ਇਹ ਹੈਗੇ ਕਿ ਤੁਹਾਡੀ ਆਪਣਾ ਐਂਬੂਲੈਂਸ ਦੇ ਵਿੱਚ ਜਿਹੜੀ ਆਕਸੀਜਨ ਪੂਰੀ ਨਹੀਂ ਸੀਗੀ।
ਹਾਂਜੀ।
ਤੇ ਤੁਹਾਡੀ ਐਂਬੂਲੈਂਸ ਵਿੱਚ ਆਕਸੀਜਨ ਨਹੀਂ ਸੀਗੀ ਪੂਰੀ?
ਸਰ, ਇਹ ਮੈਨੂੰ ਇਸ ਗੱਲ ਦਾ ਨਹੀਂ ਪਤਾ, ਮੈਂ ਡਰਾਈਵਰ ਹਾਂ, ਉਹ EMT ਨੂੰ ਪੁੱਛਿਆ ਜਾਵੇ।
ਅੱਛਾ।
EMT ਆ ਉਹ।
ਹਾਂਜੀ, ਇਹ ਆਈ EMT, ਇਹ ਹੈ ਜੀ EMT।
ਨਹੀਂ, ਤੁਸੀਂ ENT ਆ ਜੀ? ਤੇ ਤੁਸੀਂ ਆਪਣੀ ਐਂਬੂਲੈਂਸ ਦੇ ਵਿੱਚ ਆਕਸੀਜਨ ਚੈੱਕ ਨਹੀਂ ਕਰਕੇ ਰੱਖਦੇ ਕਿ ਪੂਰੀ ਆ ਕਿ ਘੱਟ ਆ?
ਸਰ, ਕੀਤੀ ਸੀ, ਅਕਸਰ ਲੀਕੇਜ ਹੋ ਗਈ ਸੀ।
ਕੀ ਨਾਮ ਕੀ ਤੁਹਾਡਾ?
ਹਾਂਜੀ, ਸੌਰਵ ਜੀ ਸਰ।
ਹਾਂਜੀ।
ਹਾਂਜੀ।
ਤੇ ਤੁਸੀਂ ਚੈੱਕ ਕੀਤੀ ਸੀ ਐਂਬੂਲੈਂਸ ਦੇ ਵਿੱਚ ਆਕਸੀਜਨ ਸੀਗੀ?
ਹਾਂਜੀ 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 ਸਰ।
ਨਹੀਂ, ਹੁਣ ਆਕਸੀਜਨ ਹੈਗੀ ਆ?
ਤੇ
ਉਹਨਾਂ ਦਾ ਐਲੀਗੇਸ਼ਨ ਹੈ ਕਿ ਤੁਹਾਡੀ ਐਂਬੂਲੈਂਸ ਦੇ ਵਿੱਚ ਆਕਸੀਜਨ ਨਹੀਂ ਪੂਰੀ ਹੈਗੀ।
ਸਰ ਇੱਥੇ ਆ ਕੇ ਖਤਮ ਹੋ ਗਈ, ਜਦੋਂ ਲਾਈ ਆਕਸੀਜਨ ਨਹੀਂ ਸੀ।
ਮਤਲਬ ਆਕਸੀਜਨ ਸੀਗੀ ਨਹੀਂ, ਕਹਿਣ ਦਾ ਮਤਲਬ ਇਹ ਹੈ ਕਿ ਨਹੀਂ ਸੀਗੀ।
ਨਹੀਂ ਸੀਗੀ ਇੱਥੇ। ਹਾਂਜੀ, ਇੱਥੇ ਨਹੀਂ ਸੀਗੀ ਸਰ।
ਤੇ ਕਿਸ ਤਰੀਕੇ ਨਾਲ ਤੁਸੀਂ ਦੇਖਦੇ ਆ ਵੀ ਇੰਨੇ ਪੇਸ਼ੈਂਟ ਜੋ ਕੋਈ ਐਮਰਜੈਂਸੀ ਕੋਈ ਪੇਸ਼ੈਂਟ ਆਏ ਹੋਏ ਤੇ ਜਿਹਨੂੰ ਆਕਸੀਜਨ ਦੀ ਲੋੜ ਹੋਵੇ, ਤੁਹਾਡੀ ਆਕਸੀਜਨ ਦੇ ਵਿੱਚ ਐਂਬੂਲੈਂਸ ਵਿੱਚ ਆਕਸੀਜਨ ਨਾ ਹੋਵੇ ਤੇ ਫਿਰ ਕੋਈ ਦੁਰਘਟਨਾ ਹੋਵੇ ਜਿੱਦਾਂ ਅੱਜ ਹੋਈ ਆ, ਕਿਸ ਤਰੀਕੇ ਨਾਲ ਦੇਖਦੇ ਤੁਸੀਂ ਇਸ ਚੀਜ਼ ਨੂੰ?
ਹਾਂਜੀ। ਹਾਂਜੀ।
ਲੋਕਾਂ ਦੀ ਜਾਨ ਮਾਲ ਦਾ ਜ਼ਿੰਮਾ ਕਿਹਦਾ ਵਾ?
ਵੀ ਤੁਸੀਂ ਐਂਬੂਲੈਂਸ ਬੰਦਾ ਬਿਠਾਇਆ ਕਿੱਦਾਂ ਜੇ ਬਾਅਦ ਚੋਂ ਆਕਸੀਜਨ ਹੀ ਹੈ ਨਹੀਂ ਤੁਹਾਡੇ?
ਜੇ ਤੁਹਾਡੇ ਕੋਲ ਆਕਸੀਜਨ ਹੈ ਨਹੀਂ, ਤੁਸੀਂ ਐਂਬੂਲੈਂਸ ਦੀਆਂ ਆਪਣੀਆਂ ਜਿਹੜੀਆਂ ਜ਼ਰੂਰੀ ਕਿੱਟਾਂ ਉਹ ਪੂਰੀਆਂ ਨਹੀਂ ਰੱਖਦੇ ਵਿੱਚ ਉਹਦੇ।
ਕਿੱਦਾਂ ਅੰਦਰ ਅੰਦਰ ਐਂਟਰੀ ਕਿੱਦਾਂ ਕੀਤੀ ਬੰਦੇ ਨੇ ਤੁਸੀਂ?
ਇਹਦੇ ਬਾਰੇ ਕੌਣ ਜ਼ਿੰਮੇਵਾਰ ਹੈ?
ਇਹ ਜ਼ਿੰਮੇਵਾਰ ਕੌਣ ਹੈ ਇਹਦਾ?
ਕੌਣ ਜਾਣਕਾਰੀ ਦਊਗਾ? ਕੀ ਤੁਹਾਨੂੰ ਇਹ ਜ਼ਿੰਮੇਵਾਰੀ ਨਹੀਂ ਦਿੱਤੀ ਗਈ ਕਿ ਤੁਸੀਂ ਐਂਬੂਲੈਂਸ ਦੇ ਵਿੱਚ ਆਪਣੀਆਂ ਜ਼ਰੂਰਤਮੰਦ ਚੀਜ਼ਾਂ ਪੇਸ਼ੈਂਟ ਦੀਆਂ ਪੂਰੀਆਂ ਰੱਖੋ? ਬੋਲੋ ਕੁਛ।
ਸਰ, ਲਾਈ ਸੀ ਆਕਸੀਜਨ, ਖਤਮ ਹੋ ਗਈ ਸਰ ਆਕਸੀਜਨ।
ਹਾਂਜੀ।
ਆਕਸੀਜਨ ਖਤਮ ਹੋ ਗਈ, ਲਾਈ ਸੀ ਆਕਸੀਜਨ।
ਇਹਦਾ ਹੁਣ ਜ਼ਿੰਮੇਵਾਰ ਕੌਣ ਆ?
ਨਹੀਂ, ਇਹਦੇ ਵਿੱਚ ਤੁਹਾਨੂੰ ਐਮਰਜੈਂਸੀ ਡਾਕਟਰ ਨੇ ਕਿਹਾ ਸੀਗਾ ਵੀ ਇਹਨੂੰ ਆਕਸੀਜਨ ਲਾ ਕੇ ਲੈ ਕੇ ਜਾਈਓ?
ਹਾਂਜੀ ਸਰ, ਡਾਕਟਰ ਸਾਹਿਬ ਕੋਲ ਪੁੱਛਿਆ ਸੀਗਾ, ਡਾਕਟਰ ਸਾਹਿਬ ਕਹਿੰਦੇ ਸੈਚੂਰੇਸ਼ਨ ਘੱਟ ਹੈ ਇਹਦੀ ਅਤੇ 32 ਸੈਚੂਰੇਸ਼ਨ ਕਹਿੰਦੇ।
ਹੂੰ। ਹੂੰ।
ਹਾਂਜੀ।
ਕੀ ਡਾਕਟਰ ਦੀ ਇਹਦੇ ਵਿੱਚ ਵੀ ਜ਼ਿੰਮੇਵਾਰੀ ਹੁੰਦੀ ਹੈ ਕਿ ਐਂਬੂਲੈਂਸ ਦੇ ਵਿੱਚ ਆਕਸੀਜਨ ਦੇਖਣੀ ਹੈ ਕਿ ਪੂਰੀ ਹੈਗੀ ਕਿ ਨਹੀਂ?
ਹਾਂਜੀ ਹਾਂਜੀ, ਡਾਕਟਰ ਸਾਹਿਬ ਦੀ ਹੁੰਦੀ।
ਤੇ ਉਹਨਾਂ ਨੇ ਦੇਖੀ ਹੈ?
ਜੇ ਡਾਕਟਰ ਸਾਹਿਬ ਨੇ ਦੇਖਿਆ ਵਾ?
ਦੇਖੀ ਹੈ?
ਨਹੀਂ, ਡਾਕਟਰ ਸਾਹਿਬ ਨੇ ਨਹੀਂ ਦੇਖਿਆ ਸਰ।
ਕੌਣ ਸੀ ਡਿਊਟੀ ਡਾਕਟਰ, ਕੀ ਨਾਮ ਉਹਨਾਂ ਦਾ?
ਨਾਮ ਨਹੀਂ ਸਰ ਪਤਾ ਡਾਕਟਰ ਸਾਹਿਬ, ਡਾਕਟਰ ਸਾਹਿਬ ਦਾ ਨਾਮ ਨਹੀਂ ਪਤਾ ਜੀ।
ਹੈਂ?
ਨਾਂ ਨਹੀਂ ਪਤਾ ਤੁਹਾਨੂੰ? ਦੱਸੋ ਤੁਸੀਂ।
ਕਿੰਨੇ ਵਜੇ ਦੀ ਘਟਨਾ ਹੈ?
ਸਰ, ਘਟਨਾ ਸਰ, ਅਸੀਂ ਤਾਂ ਸਰ ਜਲਦੀ ਜਲਦੀ ਪੇਸ਼ੈਂਟ ਨੂੰ ਮਤਲਬ ਲਿਜਾ ਰਹੇ ਸੀਗੇ ਇੱਥੋਂ।
ਨਹੀਂ, ਤੁਸੀਂ ਪੇਸ਼ੈਂਟ ਨੂੰ ਜੋ ਲੈ ਕੇ ਜਾਂਦੇ ਆ, ਤੁਸੀਂ ਇਹ ਨਹੀਂ ਪਤਾ ਉਹਨਾਂ ਕੋਲ ਰਿਟਰਨ ਦੇ ਵਿੱਚ ਲੈਂਦੇ ਕਿ ਆਪਣਾ ਪੇਸ਼ੈਂਟ ਦਾ ਨਾਮ ਕੀ ਹੈ ਔਰ ਕਿਹੜਾ ਡਾਕਟਰ ਟਰੀਟਮੈਂਟ ਕਰ ਰਿਹਾ ਵਾ?
ਹਾਂਜੀ। ਹਾਂਜੀ, ਲੈਂਦੇ ਸੀ। ਮਨੋਜ ਸਿੰਘ ਸਰ ਨਾਮ ਸੀ ਪੇਸ਼ੈਂਟ ਦਾ।
ਹੂੰ। ਨਹੀਂ, ਡਾਕਟਰ ਦਾ ਨਾਮ ਕੀ ਤੁਹਾਡੇ ਕੋਲ ਰਿਟਰਨ ਦੇ ਵਿੱਚ ਰੈਫਰ ਡਾਕਟਰ ਨੇ ਤਾਂ ਲਿਖਿਆ ਨਹੀਂ ਹੁੰਦਾ ਵੀ ਕਿਹੜੇ ਡਾਕਟਰ ਨੇ ਰੈਫਰ ਕੀਤਾ ਵਾ?
ਡਾਕਟਰ ਦਾ ਸਰ, ਸਰ ਸਲਿੱਪ ਸੀਗੀ ਸਾਡੇ ਕੋਲ, ਉਹ ਡਿਪੋਜ਼ਿਟ ਹੋ ਗਈ ਹੈ ਸਲਿੱਪ।
ਹੂੰ।
ਸਾਨੂੰ ਤਾਂ ਪੇਸ਼ੈਂਟ ਨੂੰ ਜਲਦੀ ਜਲਦੀ ਕਰਨ ਦੀ ਸੀਗੀ, ਪੇਸ਼ੈਂਟ ਜਲਦੀ ਜਲਦੀ ਐਂਬੂਲੈਂਸ 'ਚ ਪਾਈਏ।
ਹਾਂਜੀ ਭਾਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸਾਬੀ ਹੈ।
ਕਿੱਥੋਂ ਆਏ, ਕਿੱਥੇ ਰਹਿਣ ਵਾਲੇ?
ਮੈਂ ਵਿਲੇਜ ਬੂਥ ਦਾ ਰਹਿਣ ਵਾਲਾ। ਮੇਰੀ ਜ਼ਮੀਨ ਜਿਹੜੀ ਹੈਗੀ ਆ ਠੇਕੇ ਦੇ ਨਾਲ ਵਾਹੁਣਾ ਲੱਖਣ ਕਲਾਂ।
ਠੀਕ ਆ ਜੀ।
ਉੱਥੇ ਮੇਰੇ ਕੋਲ ਇਹ ਬਿਹਾਰ ਤੋਂ ਆਏ ਸੀਗੇ, ਲੇਬਰ ਆਈ ਸੀਗੀ ਕੰਮ ਕਰਨ।
ਕਿੰਨੀ ਦੇਰ ਤੋਂ ਕੰਮ ਕਰਦਾ ਸੀਗਾ ਇਹ? ਕੀ ਨਾਮ ਸੀ ਇਹਦਾ?
ਇਹ ਮਨੋਜ ਨਾਮ ਹੈ ਇਹਦਾ, ਮਨੋਜ।
ਕਿੰਨੀ ਦੇਰ ਤੋਂ ਕੰਮ ਕਰਦਾ ਸੀ ਤੁਹਾਡੇ?
ਇਹ 10 ਕੁ ਦਿਨ ਤੋਂ ਮੇਰੇ ਤੋਂ ਕੰਮ ਕਰਦਾ ਸੀਗਾ। ਠੀਕ।
ਤੇ ਅੱਜ ਇਹਨੂੰ ਕੀ ਪ੍ਰੋਬਲਮ ਸੀਗੀ ਤੇ ਤੁਸੀਂ ਇਹਨੂੰ ਜੇਰੇ ਇਲਾਜ ਲਈ ਸਿਵਲ ਹਸਪੀਟਲ ਕਪੂਰਥਲਾ ਲੈ ਕੇ ਆਏ?
ਅੱਜ 2 ਕੁ ਵਜੇ ਮੈਨੂੰ ਫੋਨ ਆਇਆ ਇਹਦੇ ਠੇਕੇਦਾਰ ਦਾ ਵੀ ਜਿਹੜਾ ਆਪਣਾ ਇੱਕ ਹੈਗਾ ਬੰਦਾ ਉਹ ਠੀਕ ਨਹੀਂ ਹੈਗਾ, ਤੇ ਉਹਨੂੰ ਸਰਕਾਰੀ ਹੋਸਪਿਟਲ ਇੱਥੇ ਐਡਮਿਟ ਕਰਵਾਇਆ ਸੀਗਾ।
ਹੂੰ
ਉਹਨੂੰ ਸਾਹ ਦੀ ਪ੍ਰੋਬਲਮ ਸੀ।
ਹੂੰ
ਉਹ ਲੈ ਕੇ ਆਏ ਅਤੇ ਐਮਰਜੈਂਸੀ ਐਡਮਿਟ ਕਰਵਾਤਾ ਸੀਗਾ।
ਹੂੰ
ਉਸ ਤੋਂ ਬਾਅਦ ਡਾਕਟਰ ਸਾਹਿਬ ਕਹਿੰਦੇ ਵੀ ਆਪਣਾ ਸੀਰੀਅਸ ਜ਼ਿਆਦਾ ਹੈਗੇ ਆ, ਇਹਨਾਂ ਨੂੰ ਰੈਫਰ ਕਰਨਾ ਪੈਣਾ ਅੰਮ੍ਰਿਤਸਰ।
ਹੂੰ ਹੂੰ
ਇਹ 108 'ਤੇ ਫਿਰ ਮੈਂ ਕਾਲ ਕੀਤੀ, ਐਂਬੂਲੈਂਸ ਮੰਗਵਾਈ ਸੀਗੀ।
ਹੂੰ।
ਉਸ ਤੋਂ ਬਾਅਦ ਐਂਬੂਲੈਂਸ ਮੰਗਵਾਈ ਅਤੇ ਜਦੋਂ ਉਹਨੂੰ ਰੈਫਰ ਕਰਨ ਲੱਗੇ ਤਾਂ ਐਂਬੂਲੈਂਸ ਦੇ ਵਿੱਚ ਸ਼ਿਫਟਿੰਗ ਕੀਤਾ ਉਹਨੂੰ ਅਤੇ ਉਹਨਾਂ ਦੇ ਉਹ।
ਮਤਲਬ ਕਿ ਪੇਸ਼ੈਂਟ ਨੂੰ ਤੁਹਾਡੇ ਨੂੰ ਸਾਹ ਦੀ ਪ੍ਰੋਬਲਮ ਹੋਈ ਸੀ ਤੇ ਡਾਕਟਰ ਨੇ ਰੈਫਰ ਕਰਤਾ।
ਜੀ ਜੀ।
ਠੀਕ ਆ।
ਹਾਂਜੀ।
ਤੇ ਰੈਫਰ ਕਰਤਾ ਤੇ ਐਂਬੂਲੈਂਸ ਦੇ ਵਿੱਚ ਕੀ ਗੱਲ ਹੋਈ ਜਾ ਕੇ ਫਿਰ?
ਐਂਬੂਲੈਂਸ ਦੇ ਵਿੱਚ ਆਕਸੀਜਨ ਹੀ ਨਹੀਂ ਸੀਗੀ ਸਰ।
ਅੱਛਾ, ਮਤਲਬ ਐਂਬੂਲੈਂਸ ਦੇ ਵਿੱਚ ਆਕਸੀਜਨ ਖਤਮ ਹੋਣ ਕਰਕੇ ਉਹਦੀ ਜਿਹੜੀ ਡੈਥ ਹੋ ਗਈ।
ਹਾਂਜੀ। ਹਾਂਜੀ, ਹੁਣੇ ਡੈਥ ਹੋ ਗਈ ਸਰ।
ਤੇ ਇਹਦੇ ਵਿੱਚ ਤੁਸੀਂ ਕਿਹਦੀ ਜ਼ਿੰਮੇਵਾਰੀ ਮੰਨਦੇ ਹੋ?
ਆਪਾਂ ਐਂਬੂਲੈਂਸ ਵਾਲੇ ਦੀ ਮੰਨਦੇ ਹਾਂ ਸਰ।
ਤੇ ਇਸ ਸੰਬੰਧੀ ਤੁਸੀਂ ਕੋਈ ਪੁਲਿਸ ਨੂੰ ਸ਼ਿਕਾਇਤ ਦੇਣੀ ਹੈ, ਕੋਈ ਸੂਚਨਾ ਦੇਣੀ ਹੈ?
ਹਾਂਜੀ।
ਕਿਸ ਤਰ੍ਹਾਂ ਦੀ ਇਨਸਾਫ ਦੀ ਮੰਗ ਕਰਦੇ ਹੋ?
ਜੋ ਇਨਸਾਫ ਹੈਗਾ ਉਹ ਮਜ਼ਦੂਰ ਨੂੰ ਮਿਲਣਾ ਚਾਹੀਦਾ ਸਰ।
ਠੀਕ।